ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੰਯੁਕਤ ਕਿਸਾਨ ਮੋਰਚਾ ਆਖਰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਹੀ ਗਿਆ। ਪਿਛਲੇ ਕਿਸਾਨ ਅੰਦੋਲਨ ਤੋਂ ਬਾਅਦ ਚੋਣਾਂ ਲੜਨ ਦੇ ਆਪਣੇ ਫੈਸਲੇ ਦੇ ਚਲਦਿਆਂ ਇਹ ਮੋਰਚਾ ਅਲੱਗ-ਥਲੱਗ ਪੈ ਗਿਆ ਸੀ। ਲੰਮੇ ਸਮੇਂ ਤੋਂ ਰਾਜੇਵਾਲ ਤੇ ਉਸ ਦੇ ਸਾਥੀ ਕਿਸਾਨ ਆਗੂਆਂ ਵਿੱਚੋਂ ਕਿਹੜਾ ਆਗੂ ਵੱਡਾ ਹੈ, ਕਿਹੜਾ ਆਗੂ ਜਿਹੜਾ ਹੈ ਉਹ ਕਿਸਾਨਾਂ ਦਾ ਸਭ ਤੋਂ ਵੱਡਾ ਆਗੂ ਹੈ, ਇਹ ਪ੍ਰੂਵ ਕਰਨ ਦੀ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਹਨ। ਪਿਛਲੇ 1 ਸਾਲ ਤੋਂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਕੇਂਦਰ ਸਰਕਾਰ ਦੇ ਖਿਲਾਫ ਐਮਐਸਪੀ ਤੇ ਕਾਨੂੰਨੀ ਗਰੰਟੀ ਦੇ ਲਈ ਮੋਰਚਾ ਲਾ ਕੇ ਬੈਠੇ। ਮਰਨ ਵਰਤ ਦਾ ਪ੍ਰੋਗਰਾਮ ਦੇ ਕੇ ਡੱਲੇਵਾਲ ਲਗਾਤਾਰ ਸੁਰਖੀਆਂ ਦੇ ਵਿੱਚ ਛਾਏ ਹੋਏ ਹਨ। ਕੇਂਦਰ ਸਰਕਾਰ ਨੇ ਵੀ ਇਹਨਾਂ ਹੀ ਆਗੂਆਂ ਦੇ ਨਾਲ ਗੱਲਬਾਤ ਸ਼ੁਰੂ ਕਰਕੇ ਡੱਲੇਵਾਲ ਅਤੇ ਪੰਧੇਰ ਨੂੰ ਹੀ ਕਿਸਾਨਾਂ ਦੇ ਅਸਲੀ ਨੁਮਾਇੰਦੇ ਹੋਣ ਦੀ ਮਾਨਤਾ ਲੱਗਦਾ ਹੈ ਕਿ ਦੇ ਦਿੱਤੀ ਸੀ। ਹੁਣ ਸੰਯੁਕਤ ਕਿਸਾਨ ਮੋਰਚੇ ਉੱਪਰ ਵੀ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਜਾਣ ਅਤੇ ਡੱਲੇਵਾਲ ਤੇ ਪੰਧੇਰ ਦੀ ਅਗਵਾਈ ਨੂੰ ਮੰਨ ਕੇ ਇਸ ਲੜਾਈ ਦੇ ਵਿੱਚ ਹਿੱਸਾ ਲੈਣ। ਏਕਤਾ ਦੇ ਲਈ ਕਈ ਮੀਟਿੰਗਾਂ ਵੀ ਹੋਈਆਂ, ਪਰ ਗੱਲ ਨਹੀਂ ਬਣੀ। ਹੁਣ ਐਸਕੇਐਮ ਸਿਆਸੀ ਦੇ ਕੋਲ ਲੱਗਦਾ ਸੀ ਕਿ ਕੋਈ ਹੋਰ ਰਾਹ ਬਚਿਆ ਨਹੀਂ ਹੈ, ਇਸੇ ਲਈ 5 ਮਾਰਚ ਤੇ ਚੰਡੀਗੜ੍ਹ ਮੋਰਚੇ ਦਾ ਐਲਾਨ ਕੀਤਾ ਗਿਆ। ਫਰਕ ਇਹ ਸੀ ਕਿ ਇਹ ਮੋਰਚਾ ਕੇਂਦਰ ਸਰਕਾਰ ਦੇ ਖਿਲਾਫ ਨਹੀਂ, ਬਲਕਿ ਪੰਜਾਬ ਸਰਕਾਰ ਦੇ ਖਿਲਾਫ ਲਗਾਇਆ ਜਾ ਰਿਹਾ ਸੀ। ਹੁਣ ਤੱਕ ਭਗਵੰਤ ਮਾਨ ਦੀ ਅਗਵਾਈ ਵਾਲੀ ਇਹ ਸਰਕਾਰ ਇਹ ਦਰਸਾਉਣ ਦੇ ਵਿੱਚ ਕਾਮਯਾਬ ਰਹੀ ਹੈ ਕਿ ਉਹ ਕਿਸਾਨਾਂ ਦੀ ਹਿਤੈਸ਼ੀ ਹੈ। ਮੁੱਖ ਮੰਤਰੀ ਆਪ ਵੀ ਇਸ ਗੱਲ ਨੂੰ ਕਾਮਯਾਬੀ ਦੇ ਨਾਲ ਰੱਖਦੇ ਰਹੇ ਨੇ ਕਿ ਉਹ ਖੁਦ ਇੱਕ ਕਿਸਾਨੀ ਪਰਿਵਾਰ ਦੇ ਵਿੱਚੋਂ ਆਉਂਦੇ ਨੇ ਤੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਬਖੂਬੀ ਸਮਝਦੇ ਹਨ। ਵੱਖ-ਵੱਖ ਸਮੇਂ ਤੇ ਇਹਨਾਂ ਕਿਸਾਨ ਆਗੂਆਂ ਦੇ ਨਾਲ ਉਹ ਗੱਲਬਾਤ ਵੀ ਕਰ ਚੁੱਕੇ। ਹੁਣ ਵੀ ਇਸੇ ਨਵੇਂ ਮੋਰਚੇ ਤੋਂ ਪਹਿਲਾਂ ਕਿਸਾਨ ਭਵਨ ਦੇ ਵਿੱਚ ਇੱਕ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ 40 ਦੇ ਕਰੀਬ ਕਿਸਾਨ ਆਗੂ ਜਿਹੜੇ ਨੇ ਉਹ ਮੀਟਿੰਗ ਕਰਨ ਦੇ ਲਈ ਪਹੁੰਚੇ। 18 ਮੰਗਾਂ ਦਾ ਇੱਕ ਖਰੜਾ ਵੀ ਲੈ ਕੇ ਆਏ। ਕਰੀਬ-ਕਰੀਬ 2 ਘੰਟੇ ਤੱਕ ਇਹ ਮੀਟਿੰਗ ਬੜੇ ਹੀ ਸੁਖਾਵੇਂ ਮਾਹੌਲ ਦੇ ਵਿੱਚ ਹੋਈ। ਇਹ ਕਿਸਾਨ ਆਗੂ ਵੀ ਮੰਨਦੇ ਨੇ, ਆਪਣੇ ਮੂੰਹੋਂ ਉਹ ਕੱਲ੍ਹ ਕਹਿੰਦੇ ਸੁਣਾਈ ਵੀ ਦਿੱਤੇ।
ਪਰ ਇਸ ਤੋਂ ਬਾਅਦ ਵਾਲੀ ਜਿਹੜੀ ਕਹਾਣੀ ਉਹ ਸੁਣਾ ਰਹੇ ਨੇ, ਉਹ ਕਿਸੇ ਦੇ ਵੀ ਹਜ਼ਮ ਨਹੀਂ ਆ ਰਹੀ। ਇਹ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਅਚਾਨਕ ਹੀ ਬਿਨਾਂ ਕਿਸੇ ਕਾਰਨ ਤੋਂ ਗੁੱਸੇ ਦੇ ਵਿੱਚ ਆ ਗਏ, ਤੈਸ਼ ਵਿੱਚ ਆ ਗਏ, ਕਿਸਾਨ ਆਗੂਆਂ ਨੂੰ ਧਮਕੀ ਦੇ ਕੇ ਮੀਟਿੰਗ ਤੋਂ ਵਾਕਆਊਟ ਕਰ ਗਏ। ਉਧਰ ਮੁੱਖ ਮੰਤਰੀ ਵੱਲੋਂ ਟਵਿੱਟਰ ਤੇ ਇਹ ਵੀ ਕਿਹਾ ਗਿਆ ਕਿ ਸਰਕਾਰ ਦੇ ਦਰਵਾਜ਼ੇ ਗੱਲਬਾਤ ਲਈ ਹਮੇਸ਼ਾ ਖੁੱਲ੍ਹੇ ਨੇ, ਧਰਨੇ ਲਾ ਕੇ, ਰਸਤੇ ਰੋਕ ਕੇ ਆਮ ਲੋਕਾਂ ਨੂੰ ਤੰਗ ਨਾ ਕਰੋ, ਇਹ ਅਪੀਲ ਵੀ ਕੀਤੀ ਗਈ। ਭਾਵੇਂ ਕਿਸਾਨ ਆਗੂ ਇਹ ਕਹਿ ਰਹੇ ਨੇ ਕਿ ਮੁੱਖ ਮੰਤਰੀ ਦਾ ਵਤੀਰਾ ਸਾਡੇ ਲਈ ਬਹੁਤ ਮਾੜਾ ਸੀ, ਪਰ ਇਹ ਗੱਲ ਵੀ ਕਿਸੇ ਨੂੰ ਸਮਝਾਉਣੀ ਔਖੀ ਹੈ ਕਿ ਦੋ ਧਿਰਾਂ 2 ਘੰਟੇ ਤੱਕ ਚੰਗੇ ਮਾਹੌਲ ਦੇ ਵਿੱਚ ਗੱਲਬਾਤ ਕਰ ਰਹੀਆਂ ਸਨ ਤੇ ਅਚਾਨਕ ਹੀ ਉਹਨਾਂ ਦੇ ਵਿੱਚੋਂ ਇੱਕ ਧਿਰ ਬਿਨਾਂ ਕਿਸੇ ਦੇ ਉਕਸਾਉਣ ਤੇ, ਬਿਨਾਂ ਕਿਸੇ ਕਾਰਨ ਦੇ ਇੰਨੀ ਗੁੱਸੇ ਵਿੱਚ ਆ ਜਾਂਦੀ ਹੈ ਕਿ ਉਹ ਹੁਣ ਤੱਕ ਹੋਈ ਜਿੰਨੀ ਵੀ ਗੱਲਬਾਤ ਹੈ, ਉਸ ਨੂੰ ਰੱਦ ਕਰਕੇ ਮੀਟਿੰਗ ਛੱਡ ਕੇ ਚਲੀ ਜਾਂਦੀ ਹੈ। ਦਰਅਸਲ ਰੇੜਕਾ ਤਾਂ 5 ਤਰੀਕ ਵਾਲੇ ਮੋਰਚੇ ਦਾ ਹੀ ਹੈ। ਮੁੱਖ ਮੰਤਰੀ ਨੇ ਕਿਸਾਨ ਆਗੂਆਂ ਨੂੰ ਪੁੱਛਿਆ ਕਿ ਗੱਲਬਾਤ ਚੱਲ ਰਹੀ ਹੈ, ਤੁਹਾਡਾ 5 ਤਰੀਕ ਵਾਲੇ ਮੋਰਚੇ ਉੱਪਰ ਫੈਸਲਾ ਕੀ ਹੈ? ਕੀ ਤੁਸੀਂ ਮੋਰਚਾ ਅੱਗੇ ਪਾਉਣ ਦੀ ਗੱਲ ਕਰੋਗੇ ਜਾਂ ਮੋਰਚਾ ਲਾਉਣ ਦੇ ਉੱਤੇ ਅਟਲ ਹੋ ਅੜੇ ਹੋਏ? ਕਿਸਾਨ ਆਗੂ ਮੋਰਚਾ ਲਾਉਣ ਲਈ ਆਪਣੀ ਜ਼ਿੱਦ ਤੇ ਅੜੇ ਹੋਏ ਸੀ। ਇਸ ਗੱਲ ਤੋਂ ਹੀ ਸਾਰੀ ਤਲਖੀ ਪੈਦਾ ਹੋਈ। ਭਾਵੇਂ ਕਿਸਾਨ ਆਗੂ ਕੈਮਰਿਆਂ ਦੇ ਸਾਹਮਣੇ ਸਾਰਾ ਦੋਸ਼ ਮੁੱਖ ਮੰਤਰੀ ਦੇ ਉੱਪਰ ਹੀ ਸਿੱਟ ਰਹੇ ਹਨ, ਪਰ ਇਹ ਵੀ ਇੱਕ ਸੱਚਾਈ ਹੈ ਕਿ ਮੋਰਚਾ ਲਗਾਉਣ ਦਾ ਪ੍ਰੋਗਰਾਮ ਜਿਹੜਾ ਹੈ ਉਹ ਪੱਕਾ ਸੀ। ਕਈ ਚੈਨਲਾਂ ਉੱਪਰ ਮੀਟਿੰਗ ਤੋਂ ਪਹਿਲਾਂ ਹੀ ਕੁਝ ਕਿਸਾਨਾਂ ਨੂੰ ਚੰਡੀਗੜ੍ਹ ਕੂਚ ਦੀ ਤਿਆਰੀ ਕਰਦੇ ਹੋਏ ਦਿਖਾਇਆ ਗਿਆ। ਜਦੋਂ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਸਾਨਾਂ ਨੇ ਸਾਫ਼-ਸਾਫ਼ ਕਿਹਾ ਕਿ ਸਾਨੂੰ ਸਾਡੇ ਲੀਡਰਸ਼ਿਪ ਦੀਆਂ ਸਾਫ਼ ਹਦਾਇਤਾਂ ਹਨ ਕਿ ਤਿਆਰੀ ਪੂਰੀ ਰੱਖੋ, ਚੰਡੀਗੜ੍ਹ ਕੂਚ ਕਰਨਾ ਹੀ ਕਰਨਾ ਹੈ। ਜਿਹੜੀਆਂ ਗੱਲਬਾਤ ਦੀ ਜਦੋਂ ਗੱਲ ਕੀਤੀ ਤਾਂ ਇਹ ਕਿਹਾ ਗਿਆ ਕਿ ਤੁਸੀਂ ਗੱਲਬਾਤ ਦੀ ਫਿਕਰ ਨਾ ਕਰੋ, ਇਸ ਮੀਟਿੰਗ ਦਾ ਕੋਈ ਵੀ ਸਿੱਟਾ ਨਹੀਂ ਨਿਕਲਣਾ, ਗੱਲਬਾਤ ਦਾ ਕੋਈ ਸਿੱਟਾ ਨਹੀਂ ਨਿਕਲਣਾ, ਆਪਣੀ ਤਿਆਰੀ ਪੂਰੀ ਰੱਖੋ। ਹੁਣ ਜਦੋਂ ਮੀਟਿੰਗ ਹੋਣ ਤੋਂ ਪਹਿਲਾਂ ਦੀਆਂ ਇਹ ਗੱਲਾਂ ਨੇ, ਮੀਟਿੰਗ ਹਜੇ ਸ਼ੁਰੂ ਵੀ ਨਹੀਂ ਹੋਈ ਸੀ, ਮੀਟਿੰਗ ਸ਼ੁਰੂ ਹੋਣ ਦੇ ਵਿੱਚ ਕਾਫੀ ਵਕਤ ਸੀ, ਉਦੋਂ ਹੀ ਜਿਹੜਾ ਕੇਡਰ ਹੈ ਤੁਹਾਡਾ, ਜਿਹੜੇ ਕਿਸਾਨ ਨੇ, ਉਹ ਟਰਾਲੀਆਂ ਕੱਢ ਕੇ ਆਪਣੀ ਤਿਆਰੀ ਕਰ ਰਹੇ ਸੀ, ਸਾਫ਼ ਸਫਾਈਆ ਕਰ ਰਹੇ ਸੀ, ਆਪਣਾ ਸਮਾਨ ਇਕੱਠਾ ਕਰ ਰਹੇ ਸੀ ਕਿ ਅਸੀਂ ਮੋਰਚੇ ਦੇ ਉੱਪਰ ਜਾਣਾ ਹੀ ਜਾਣਾ ਹੈ, ਸਾਡੀ ਲੀਡਰਸ਼ਿਪ ਨੇ ਸਾਨੂੰ ਇਹ ਹਦਾਇਤਾਂ ਦੇ ਦਿੱਤੀਆਂ ਹਨ। ਤਾਂ ਫਿਰ ਮੀਟਿੰਗ ਦੇ ਉੱਪਰ ਜਿਹੜੀ ਕਿਸਾਨ ਆਗੂਆਂ ਦੀ ਮਨਸ਼ਾ ਸੀ, ਉਸ ਦੇ ਉੱਪਰ ਸਵਾਲ ਜ਼ਰੂਰ ਉੱਠਦੇ ਹਨ।
ਹੁਣ ਸਵੇਰੇ ਸਵੇਰੇ ਇਹ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਕਿਸਾਨ ਆਗੂਆਂ ਨੂੰ ਜਿਹੜਾ ਪੰਜਾਬ ਪੁਲਿਸ ਨੇ ਹਿਰਾਸਤ ਦੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਨਾਲ ਇਹ ਸਥਿਤੀ ਹੋਰ ਵੀ ਤਲਖ ਜ਼ਰੂਰ ਹੋ ਗਈ ਹੈ। ਅੱਜ ਇਹਨਾਂ ਆਗੂਆਂ ਨੇ ਲੁਧਿਆਣੇ ਦੇ ਵਿੱਚ ਇੱਕ ਮੀਟਿੰਗ ਰੱਖੀ ਹੋਈ ਸੀ, ਜਿਸ ਵਿੱਚ ਮੋਰਚੇ ਦੀ ਰੂਪ ਰੇਖਾ ਜਾਂ ਤਿਆਰੀ ਬਾਰੇ ਚਰਚਾ ਹੋਣੀ ਸੀ, ਪਰ ਪਹਿਲਾਂ ਹੀ ਰਾਜੇਵਾਲ ਨੂੰ ਤੇ ਹੋਰ ਜਿਹੜੇ ਆਗੂ ਨੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਉਹਨਾਂ ਦੇ ਘਰਾਂ ਦੇ ਵਿੱਚੋਂ ਹਿਰਾਸਤ ਵਿੱਚ ਲੈ ਲਿਆ ਗਿਆ। ਇਸ ਨਾਲ ਹੋਰ ਕੁਝ ਹੋਵੇ ਜਾਂ ਨਾ ਹੋਵੇ, ਪਰ ਇੱਕ ਗੱਲ ਜ਼ਰੂਰ ਹੋਈ ਹੈ ਕਿ ਪੰਜਾਬ ਸਰਕਾਰ ਅਤੇ ਕਿਸਾਨਾਂ ਦੇ ਨਾਲ ਜਿਹੜਾ ਟਕਰਾਅ ਹੈ ਉਹ ਜ਼ਰੂਰ ਸ਼ੁਰੂ ਹੁੰਦਾ ਦਿਖਾਈ ਦੇ ਰਿਹਾ ਹੈ। ਖਬਰਾਂ ਦੇ ਵਿੱਚ ਜਾਂ ਸੂਬੇ ਦੇ ਵਿੱਚ ਇਹ ਗੱਲ ਜ਼ਰੂਰ ਲੋਕਾਂ ਦੇ ਸਾਹਮਣੇ ਆਏਗੀ ਕਿ ਕਿਸਾਨ ਜਥੇਬੰਦੀਆਂ ਤੇ ਪੰਜਾਬ ਸਰਕਾਰ ਆਪਸ ਦੇ ਵਿੱਚ ਟਕਰਾਅ ਦੀ ਸਥਿਤੀ ਦੇ ਵਿੱਚ ਪਹੁੰਚ ਗਈ। ਹੁਣ ਦੇਖਣਾ ਇਹ ਹੈ ਕਿ ਗਿਣਤੀ ਐਸਕੇਐਮ ਸਿਆਸੀ ਦੇ ਨਾਲ ਕਿਸਾਨਾਂ ਦੀ ਜ਼ਿਆਦਾ ਹੈ ਜਾਂ ਫਿਰ ਐਸਕੇਐਮ ਗੈਰ ਸਿਆਸੀ ਦੇ ਨਾਲ ਜਿਹੜੀ ਗਿਣਤੀ ਹੈ ਉਹ ਕਿਸਾਨਾਂ ਦੀ ਵੱਧ ਹੈ। ਲੋਕ ਕਿਹਦੇ ਨਾਲ ਹੈ, ਇੱਥੇ ਆ ਕੇ ਸਾਰੀ ਗੱਲ ਨਿਰਭਰ ਕਰਦੀ ਹੈ ਜਾਂ ਨਿਬੜੇਗੀ। ਉਧਰ ਡੱਲੇਵਾਲ ਦੀ ਸਿਹਤ ਵੀ ਪਿਛਲੇ 2-3 ਦਿਨਾਂ ਤੋਂ ਕਾਫੀ ਨਾਸਾਜ਼ ਹੋਣੀ ਸ਼ੁਰੂ ਹੋ ਗਈ ਹੈ, ਵਿਗੜਨੀ ਸ਼ੁਰੂ ਹੋ ਗਈ ਹੈ। ਲੇਕਿਨ ਜਿਹੜਾ ਕਿ ਮੁੱਦਾ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਜਿਸ ਦੇ ਵਿੱਚ ਇਹ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਨੂੰ ਗੱਲਬਾਤ ਦੇ ਟੇਬਲ ਤੇ ਲੈ ਕੇ ਆਉਣ ਦੇ ਵਿੱਚ ਸਫਲ ਵੀ ਹੋ ਗਈਆਂ ਸਨ। ਦੋ ਰਾਊਂਡ ਗੱਲਬਾਤ ਦੇ ਹੋ ਵੀ ਚੁੱਕੇ ਨੇ ਤੇ ਅਗਲੀ ਮੀਟਿੰਗ ਦੇ ਵਿੱਚ ਇਹ ਬਾਰ-ਬਾਰ ਕਿਹਾ ਜਾ ਰਿਹਾ ਸੀ, ਕਾਫੀ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਅਸਾਰ ਨੇ ਕਿ ਕਿਸੇ ਨਾ ਕਿਸੇ ਸਮਝੌਤੇ ਤੇ ਕਿਸਾਨ ਤੇ ਕੇਂਦਰ ਸਰਕਾਰ ਪਹੁੰਚ ਜਾਣਗੇ। ਉਸ ਦੇ ਵਿਚਾਲੇ ਇੱਕ ਨਵਾਂ ਮੋਰਚਾ ਖੜ੍ਹਾ ਕਰਨ ਦੀ ਜ਼ਰੂਰਤ ਕੀ ਸੀ? ਇਸ ਮੋਰਚੇ ਦਾ ਜਾਂ ਇਸ ਟਕਰਾਅ ਦਾ ਜੋ ਪੰਜਾਬ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਹੋਏਗਾ, ਇਹਦਾ ਫਾਇਦਾ ਕਿਸ ਨੂੰ ਮਿਲੇਗਾ? ਇਹ ਗੱਲ ਬੜੀ ਸਾਫ਼ ਹੈ, ਸ਼ੀਸ਼ੇ ਦੀ ਤਰ੍ਹਾਂ ਸਪਸ਼ਟ ਹੈ ਕਿ ਇਸ ਦਾ ਫਾਇਦਾ ਸਿਰਫ ਔਰ ਸਿਰਫ ਕੇਂਦਰ ਸਰਕਾਰ ਨੂੰ ਹੀ ਹੋਣਾ ਹੈ। ਜੇ ਪੰਜਾਬ ਸਰਕਾਰ ਤੇ ਕਿਸਾਨਾਂ ਦਾ ਟਕਰਾਅ ਹੁੰਦਾ ਹੈ ਤਾਂ ਜਿਹੜੀ ਸਪੌਟਲਾਈਟ, ਜਿਹੜਾ ਸਾਰੇ ਦਾ ਸਾਰਾ ਫੋਕਸ ਕੇਂਦਰ ਸਰਕਾਰ ਉੱਤੇ ਸੀ ਕਿ ਉਹ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਉਸ ਤੋਂ ਧਿਆਨ ਹਟ ਜਾਏਗਾ ਤੇ ਸਾਰੇ ਦਾ ਸਾਰਾ ਧਿਆਨ ਪੰਜਾਬ ਸਰਕਾਰ ਦੇ ਉੱਪਰ ਆ ਜਾਏਗਾ। ਹੁਣ ਇਹ ਕਿਹਾ ਜਾਏਗਾ ਕਿ ਦੇਖੋ, ਇਹ ਜਿਹੜੀ ਲੜਾਈ ਹੈ ਇਹ ਸੂਬਾ ਸਰਕਾਰ ਤੇ ਉੱਥੋਂ ਦੇ ਜਿਹੜੇ ਨਾਗਰਿਕ ਨੇ, ਕਿਸਾਨ ਨੇ, ਉਸ ਦੇ ਵਿਚਕਾਰ ਹੈ, ਕੇਂਦਰ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਕੇਂਦਰ ਸਰਕਾਰ ਗੱਲਬਾਤ ਤੋਂ ਵੀ ਪਿੱਛੇ ਹਟ ਸਕਦੀ ਹੈ, ਕਿਉਂਕਿ ਉਹ ਕਹੇਗੀ ਕਿ ਤੁਹਾਡੀਆਂ ਕਿਹੜੀਆਂ ਧਿਰਾਂ ਅਸਲੀ ਨੇ ਜਾਂ ਕਿਹੜੀਆਂ ਧਿਰਾਂ ਕਿਸਾਨਾਂ ਦੀ ਨੁਮਾਇੰਦਾ ਕਰਦੀਆਂ ਨੇ, ਸਾਨੂੰ ਨਹੀਂ ਪਤਾ, ਪਹਿਲਾਂ ਆਪਸ ਦੇ ਵਿੱਚ ਫੈਸਲਾ ਕਰੋ, ਫਿਰ ਸਾਡੇ ਨਾਲ ਗੱਲਬਾਤ ਕਰੋ। ਸੋ ਉਹਨਾਂ ਨੂੰ ਇੱਕ ਰਸਤਾ ਮਿਲ ਗਿਆ ਹੈ ਕਿ ਉਹ ਇਸ ਗੱਲਬਾਤ ਤੋਂ ਬਾਹਰ ਜਾ ਸਕਦੇ ਨੇ ਬਿਨਾਂ ਆਪਣੇ ਉੱਪਰ ਕੋਈ ਇਲਜ਼ਾਮ ਲਏ। ਉਹ ਸਾਰਾ ਇਲਜ਼ਾਮ ਹੁਣ ਕਿਸਾਨ ਜਥੇਬੰਦੀਆਂ ਦੇ ਉੱਪਰ ਹੀ ਆ ਜਾਏਗਾ।
ਤੀਸਰੀ ਵੱਡੀ ਗੱਲ ਜੋ ਇਸ ਤੋਂ ਹੋ ਰਹੀ ਹੈ, ਉਹ ਇਹ ਹੋ ਰਹੀ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਮੁੱਖ ਮੰਗ ਸੀ ਐਮਐਸਪੀ ਦੀ ਕਾਨੂੰਨੀ ਗਰੰਟੀ, ਉਸ ਨੂੰ ਫਿਲਹਾਲ ਪਿੱਛੇ ਰੱਖਣ ਦੇ ਲਈ ਕਿਹਾ ਹੈ ਤੇ ਜਿਹੜਾ ਮੰਡੀਕਰਨ ਦਾ ਨਵਾਂ ਖਰੜਾ ਆਇਆ ਹੈ, ਉਸ ਨੂੰ ਮੁੱਖ ਮੁੱਦਾ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਜਿਹੜਾ ਖਰੜਾ ਆਇਆ ਹੈ ਮੰਡੀਕਰਨ ਨੀਤੀ ਦਾ, ਉਸ ਨੂੰ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਮਤਾ ਲਿਆ ਕੇ ਰੱਦ ਕਰ ਚੁੱਕੀ ਹੈ। ਉਸ ਤੋਂ ਪਹਿਲਾਂ ਕੇਂਦਰ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ ਵੀ ਚਿੱਠੀ ਦੇ ਰੂਪ ਦੇ ਵਿੱਚ ਭੇਜ ਚੁੱਕੀ ਹੈ ਕਿ ਸਾਨੂੰ ਇਹ ਮਨਜ਼ੂਰ ਨਹੀਂ। ਲੇਕਿਨ ਸਵਾਲ ਫੇਰ ਉੱਥੇ ਇੱਕੋ ਹੀ ਖੜਾ ਹੈ ਕਿ ਜਦੋਂ ਤੁਹਾਡੀਆਂ ਫਸਲਾਂ ਖਰੀਦਣੀਆਂ ਹੀ ਕੇਂਦਰ ਨੇ, ਮੰਡੀਆਂ ਜਿੰਨੀਆਂ ਵੀ ਸੂਬੇ 'ਚ ਮਰਜ਼ੀ ਬਣੀਆਂ ਹੋਣ, ਖਰੀਦਦਾਰ ਤਾਂ ਕੇਂਦਰ ਸਰਕਾਰ ਹੀ ਹੈ, ਫਿਰ ਤੁਸੀਂ ਉਸ ਨੂੰ ਅਲੱਗ ਹੋ ਕੇ ਆਪਣੇ ਆਪ ਨੂੰ ਇਹ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਨਹੀਂ ਤੁਹਾਡੀ ਗੱਲ ਮੰਨਦੇ ਤੇ ਉਹਦਾ ਵਿਕਲਪ ਵੀ ਕੋਈ ਜਿਹੜਾ ਹੈ ਉਹ ਪੇਸ਼ ਨਹੀਂ ਕਰ ਸਕਦੇ? ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦੇ ਵਿੱਤੀ ਹਾਲਾਤ ਅਜਿਹੇ ਨਹੀਂ ਹਨ ਕਿ ਉਹ ਇਹ ਫਸਲਾਂ ਨੂੰ ਖਰੀਦ ਸਕੇ ਜਾਂ ਉਸ ਤੇ ਐਮਐਸਪੀ ਦੇ ਸਕੇ। ਫਿਰ ਵੀ ਕਿਸਾਨ ਆਗੂ ਪੰਜਾਬ ਸਰਕਾਰ ਤੋਂ ਐਮਐਸਪੀ ਦੀ ਮੰਗ 6 ਫਸਲਾਂ ਦੇ ਉੱਤੇ ਕਰ ਰਹੇ। ਜੇ ਪੰਜਾਬ ਸਰਕਾਰ ਦੇ ਵਿੱਤੀ ਹਾਲਾਤ ਠੀਕ ਵੀ ਹੁੰਦੇ, ਤਾਂ ਵੀ ਇੰਨੀ ਜ਼ਿਆਦਾ ਫਸਲ ਖਰੀਦ ਕੇ ਪੰਜਾਬ ਸਰਕਾਰ ਉਸ ਦਾ ਕਰਦੀ ਕੀ? ਕੀ ਉਸ ਦੀ ਖਪਤ ਪੰਜਾਬ ਦੇ ਵਿੱਚ ਹੋਣੀ ਹੈ? ਕੀ ਅੰਤਰਰਾਸ਼ਟਰੀ ਮਾਰਕੀਟਾਂ ਜਿਹੜੀਆਂ ਨੇ, ਉਹਨਾਂ ਨਾਲ ਇੱਕ ਸੂਬਾ ਸਿੱਧੇ ਡਾਇਰੈਕਟ ਡੀਲ ਕਰਕੇ ਇਹਨਾਂ ਫਸਲਾਂ ਨੂੰ ਵੇਚ ਸਕਦਾ ਹੈ? ਜੇ ਵੇਚ ਵੀ ਸਕਦਾ ਹੈ, ਤਾਂ ਕੀ ਬਾਕੀ ਮੁਲਕ ਤੁਹਾਡੀਆਂ ਫਸਲਾਂ ਖਰੀਦਣ ਨੂੰ ਤਿਆਰ ਨੇ? ਤੁਹਾਡੇ ਕੈਮੀਕਲ ਕੰਟੈਂਟ ਹੀ ਫਸਲਾਂ ਦੇ ਵਿੱਚ ਇੰਨਾ ਹੁੰਦਾ ਹੈ ਕਿ ਬਹੁਤੇ ਦੇਸ਼ਾਂ ਦੇ ਮਾਪਦੰਡਾਂ ਤੇ ਤੁਸੀਂ ਖਰੇ ਨਹੀਂ ਉਤਰਦੇ। ਫਿਰ ਇਹ ਲੜਾਈ ਨੂੰ ਇੰਨਾ ਵਧਾ ਚੜ੍ਹਾ ਕੇ ਕਿਉਂ ਪੇਸ਼ ਕੀਤਾ ਜਾ ਰਿਹਾ ਹੈ? ਇਹਦੇ ਕਿਸੇ ਸਥਾਈ ਹੱਲ ਦੀ ਜਿਹੜੀ ਕੋਸ਼ਿਸ਼ ਹੈ, ਉਹ ਕਿਉਂ ਨਹੀਂ ਕੀਤੀ ਜਾ ਰਹੀ? ਜੇ ਮਸਲਾ ਆਪਾਂ ਨੂੰ ਇਹ ਪਤਾ ਹੈ ਕਿ ਕੇਂਦਰ ਸਰਕਾਰ ਵੱਲੋਂ ਹੀ ਹੱਲ ਹੋਣਾ ਹੈ, ਕਿਉਂਕਿ ਕੇਂਦਰ ਸਰਕਾਰ ਹੀ ਇੰਨਾ ਪੈਸਾ ਵੀ ਰੱਖਦੀ ਹੈ, ਉਹਦੇ ਕੋਲ ਲੋੜ ਜਾਂ ਜ਼ਰੂਰਤ ਵੀ ਉਹਨਾਂ ਕੋਲ ਹੀ ਹੈ ਕਿ ਉਹ ਬਾਕੀ ਸਾਰੇ ਸੂਬਿਆਂ ਦੇ ਵਿੱਚ ਇਸ ਅਨਾਜ ਨੂੰ ਵਰਤ ਸਕਦੇ ਨੇ, ਤਾਂ ਆਪਾਂ ਸੂਬਾ ਸਰਕਾਰ ਨੂੰ ਇਸ ਦੇ ਵਿੱਚ ਖਿੱਚ ਕੇ ਲਿਆ ਕੇ ਕੀ ਹਾਸਲ ਕਰਨਾ ਚਾਹੁੰਦੇ? ਹਾਸਲ ਤਾਂ ਇੱਕੋ ਹੀ ਗੱਲ ਹੋਏਗੀ ਕਿ ਸਿਆਸੀ ਤੌਰ ਤੇ ਕੇਂਦਰ ਨੂੰ ਕੋਈ ਨਾ ਕੋਈ ਫਾਇਦਾ ਮਿਲੇਗਾ, ਇੱਕ ਰਸਤਾ ਮਿਲ ਜਾਏਗਾ ਕਿ ਉਹ ਇਸ ਦੁਵਿਧਾ ਚੋਂ ਬਾਹਰ ਨਿਕਲ ਸਕਦਾ ਹੈ, ਪਰ ਉਹਦੇ ਨਾਲ ਨੁਕਸਾਨ ਜਿਹੜਾ ਹੈ ਉਹ ਸਿਰਫ ਤੇ ਸਿਰਫ ਕਿਸਾਨਾਂ ਦਾ ਹੋਏਗਾ। ਹੁਣ ਇੱਥੇ ਬਹੁਤੇ ਲੋਕ, ਜੇ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਹੋ, ਕਿਸੇ ਕਿਸਾਨ ਆਗੂ ਦੇ ਉੱਤੇ ਕੋਈ ਸਵਾਲ ਖੜਾ ਕਰਦੇ ਹੋ, ਤਾਂ ਉਸ ਨੂੰ ਇਸ ਤਰ੍ਹਾਂ ਦਰਸਾਉਣ ਲੱਗ ਜਾਂਦੇ ਨੇ ਕਿ ਦੇਖੋ ਜੀ, ਇਹ ਤਾਂ ਕਿਸਾਨਾਂ ਦੇ ਖਿਲਾਫ ਬੋਲ ਰਿਹਾ।
ਮੈਂ ਕਿਸਾਨਾਂ ਦੇ ਖਿਲਾਫ ਨਹੀਂ ਬੋਲ ਰਿਹਾ, ਮੈਂ ਉਹਨਾਂ ਕੁਝ ਕਿਸਾਨ ਆਗੂਆਂ ਦੀ ਖਿਲਾਫਤ ਕਰ ਰਿਹਾ ਹਾਂ ਜਿਹੜੇ ਆਪਣੇ ਨਿੱਜੀ ਫਾਇਦਿਆਂ ਵਾਸਤੇ ਸਾਰੀ ਕਿਸਾਨੀ ਦਾ ਨੁਕਸਾਨ ਕਰਨ ਦੇ ਉੱਤੇ ਤੁਲੇ ਹੋਏ ਨੇ, ਜਿਹੜੇ ਸਿਰਫ ਆਪਣੇ ਨਿੱਜੀ ਸਵਾਰਥਾਂ ਦੇ ਕਰਕੇ, ਆਪਣੇ ਨਿੱਜੀ ਫਾਇਦੇ ਦੇ ਕਰਕੇ ਇੰਨੇ ਸਾਲਾਂ ਤੋਂ ਖੁਦ ਜਿਹੜੇ ਨੇ ਉਹ ਕਮਾਈਆਂ ਕਰ ਰਹੇ ਨੇ, ਖੁਦ ਆਪਣੀਆਂ ਜਾਇਦਾਦਾਂ ਦੇ ਵਿੱਚ ਵਾਧਾ ਕਰ ਰਹੇ ਨੇ, ਲੇਕਿਨ ਕਿਸਾਨਾਂ ਦਾ ਕੋਈ ਵੀ ਮਸਲਾ ਅੱਜ ਤੱਕ ਹੱਲ ਨਹੀਂ ਹੋਇਆ। ਕਿਸਾਨਾਂ ਦੀ ਕੋਈ ਵੀ ਭਲਾਈ ਜਿਹੜੀ ਹੈ ਇਹਨਾਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਨਹੀਂ ਕੀਤੀ ਗਈ। ਹੁਣ ਵੀ ਲੜਾਈ ਸਿਰਫ ਇਹ ਹੈ ਕਿ ਮੈਂ ਵੱਡਾ ਆਗੂ ਹਾਂ ਜਾਂ ਕਿਸੇ ਹੋਰ ਆਗੂ ਨੂੰ ਵੱਡਾ ਹੋਣ ਦਿੱਤਾ ਜਾ ਸਕਦਾ ਹੈ। ਸਿਰਫ ਤੇ ਸਿਰਫ ਇਹੀ ਲੜਾਈ ਦਿਖਾਉਣ ਦੇ ਲਈ ਤੁਸੀਂ ਇਹ ਸਾਰਾ ਜਿਹੜਾ ਹੈ ਸਵਾਂਗ ਰਚ ਰਹੇ ਹੋ। ਹੁਣ ਖੁਦਾ ਨਾ ਖਾਸਤਾ ਕੱਲ੍ਹ ਨੂੰ ਜਦੋਂ ਚੰਡੀਗੜ੍ਹ ਜਾਣ ਦੀ ਕੋਸ਼ਿਸ਼ ਹੋਏਗੀ, ਉੱਥੇ ਕੋਈ ਪੁਲਿਸ ਐਕਸ਼ਨ ਦੇ ਵਿੱਚ ਕੋਈ ਇੱਕ ਦੋ ਕਿਸਾਨਾਂ ਨੂੰ ਕੋਈ ਇਸ ਤਰ੍ਹਾਂ ਦੀਆਂ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ ਜਾਂ ਕਿਸੇ ਦੀ ਜਾਨ ਚਲੀ ਜਾਂਦੀ ਹੈ, ਤਾਂ ਨੁਕਸਾਨ ਕਿਸ ਦਾ ਹੋਏਗਾ? ਹਾਲਾਤ ਪੰਜਾਬ ਦੇ ਖਰਾਬ ਹੋਣਗੇ। ਇੱਕ ਪਾਸੇ ਤਾਂ ਕਾਨੂੰਨ ਵਿਵਸਥਾ ਤੇ ਨਸ਼ੇ ਦੇ ਉੱਪਰ ਸਰਕਾਰ ਪਹਿਲਾਂ ਹੀ ਉਲਝੀ ਹੋਈ ਹੈ, ਉੱਪਰੋਂ ਆਪਾਂ ਇੱਕ ਨਵਾਂ ਫਸਾਦ ਖੜ੍ਹਾ ਕਰਕੇ ਕੀ ਦਰਸਾਉਣਾ ਚਾਹੁੰਦੇ ਹਾਂ? ਕੀ ਹਾਲਾਤਾਂ ਨੂੰ ਹੋਰ ਖਰਾਬ ਕਰਨਾ ਚਾਹੁੰਦੇ ਹਾਂ? ਇਸ ਦੇ ਨਾਲ ਫਾਇਦਾ ਕਿਸ ਦਾ ਹੋਵੇਗਾ? ਜੇ ਅੱਜ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਕਿਸਾਨ ਆਗੂਆਂ ਦੀ ਸਪੋਰਟ ਦੇ ਵਿੱਚ ਆਏ ਹੋਏ ਬਿਆਨ ਦੇਖੋ ਤਾਂ ਤੁਹਾਨੂੰ ਸਾਰੀ ਖੇਡ ਸਮਝ ਦੇ ਵਿੱਚ ਆ ਜਾਏਗੀ। ਜਿਹੜੇ ਆਗੂਆਂ ਨੇ ਪੰਜਾਬ ਸਰਕਾਰ ਨੂੰ ਭੰਡਿਆ ਹੈ, ਪੰਜਾਬ ਸਰਕਾਰ ਵੱਲੋਂ ਕੀਤੀ ਗਈ ਕਾਰਵਾਈ ਨੂੰ ਨਕਾਰਿਆ ਹੈ ਜਾਂ ਕਰੜੇ ਹੱਥੀਂ ਲਿਆ ਹੈ, ਉਹਨਾਂ ਦੇ ਨਾਮ ਹਨ ਸੁਖਬੀਰ ਸਿੰਘ ਬਾਦਲ, ਰਵਨੀਤ ਸਿੰਘ ਬਿੱਟੂ, ਸੁਖਪਾਲ ਸਿੰਘ ਖਹਿਰਾ ਤੇ ਹਰਸਿਮਰਤ ਕੌਰ ਬਾਦਲ। ਇਹ ਨੇਤਾਵਾਂ ਦੇ ਨਾਮ ਸੁਣ ਕੇ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ, ਕਿਹੜੀਆਂ ਧਿਰਾਂ ਦਾ ਜਿਹੜੇ ਇਹ ਆਗੂ ਨੇ ਉਹ ਬਿਲੋਂਗ ਕਰਦੇ ਨੇ ਤੇ ਸਪੋਰਟ ਕਰਦੇ ਨੇ। ਇੱਥੋਂ ਹੀ ਸਾਰੀ ਕਹਾਣੀ ਜਿਹੜੀ ਹੈ ਉਹ ਬਾਹਰ ਨਿਕਲ ਕੇ ਆ ਜਾਂਦੀ ਹੈ। ਸੋ ਹੁਣ ਗੱਲ ਜਿਹੜੀ ਹੈ ਉਹ ਕਿਸਾਨਾਂ ਤੇ ਆ ਜਾਂਦੀ ਹੈ ਕਿ ਕਿਸਾਨ ਕੀ ਆਪਣਾ ਭਲਾ ਬੁਰਾ ਸਮਝਦੇ ਨੇ, ਕੀ ਉਹ ਸਿਰਫ ਆਪਣੀ ਯੂਨੀਅਨ ਦੇ ਜਿਹੜੇ ਜਥੇਬੰਦੀ ਦੇ ਆਗੂ ਨੇ ਉਹਨਾਂ ਦੀ ਕਾਲ ਦੇ ਉੱਪਰ ਹੀ ਅੱਖਾਂ ਬੰਦ ਕਰਕੇ ਪਿੱਛੇ ਚੱਲਣਗੇ, ਜਾਂ ਉਹ ਇਹ ਦੇਖਣਗੇ ਕਿ ਕਿਸਾਨੀ ਦਾ ਭਲਾ ਕੇਂਦਰ ਨਾਲ ਲੜ ਕੇ ਹੋਣਾ ਹੈ ਜਾਂ ਸੂਬਾ ਸਰਕਾਰ ਨਾਲ ਲੜ ਕੇ ਹੋਣਾ ਹੈ। ਗੱਲ ਸਿਰਫ ਇੰਨੀ ਹੀ ਹੈ। ਇਹਨਾਂ ਕਿਸਾਨ ਆਗੂਆਂ ਵੱਲੋਂ ਪਹਿਲਾਂ ਵੀ ਇਸ ਅੰਦੋਲਨ ਨੂੰ ਬਹੁਤ ਵਧਾ ਚੜ੍ਹਾ ਕੇ ਸਾਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਵਾਂਗੂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਸਲੀਅਤ ਇਹ ਹੈ ਕਿ ਇਹ ਸਿਰਫ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੀ ਬਣ ਕੇ ਰਹਿ ਗਿਆ ਹੈ। ਹਰਿਆਣੇ ਵਿੱਚੋਂ ਕਿਸੇ ਵੀ ਇੱਕ ਸੂਬੇ, ਸੌਰੀ, ਇੱਕ ਕਸਬੇ, ਇੱਕ ਪਿੰਡ ਦੇ ਵਿੱਚ ਕੋਈ ਵੀ ਮੋਰਚਾ ਨਹੀਂ ਲੱਗ ਰਿਹਾ, ਨਾ ਹੀ ਉੱਥੋਂ ਦੇ ਕਿਸਾਨ ਪੰਜਾਬ ਦੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਆ ਰਹੇ ਨੇ।
ਜਿਹੜੀ ਕਾਲ ਸੰਯੁਕਤ ਕਿਸਾਨ ਮੋਰਚਾ ਸਿਆਸੀ ਵੱਲੋਂ ਵੀ ਦਿੱਤੀ ਗਈ ਹੈ, ਉਹ ਕਿਹਾ ਇਹ ਗਿਆ ਕਿ ਪੂਰੇ ਦੇਸ਼ ਭਰ 'ਚ ਸੂਬੇ ਦੀਆਂ ਰਾਜਧਾਨੀਆਂ 'ਚ ਪ੍ਰਦਰਸ਼ਨ ਹੋਵੇਗਾ, ਪਰ ਇੱਥੇ ਹੀ ਤੁਸੀਂ ਹੋ, ਇੱਥੇ ਹੀ ਅਸੀਂ ਹਾਂ। ਕੱਲ੍ਹ ਨੂੰ ਰੌਲਾ ਸਿਰਫ ਚੰਡੀਗੜ੍ਹ ਜਾਣ ਨੂੰ ਪੈ ਕੇ ਹੋਏਗਾ। ਜੇ ਕੋਈ ਪੁਲਿਸ ਐਕਸ਼ਨ ਹੁੰਦਾ ਹੈ, ਲਾਠੀ ਚਾਰਜ ਹੁੰਦਾ ਹੈ, ਕੋਈ ਕਿਸਾਨ ਕੁੱਟੇ ਜਾਂਦੇ ਨੇ ਜਾਂ ਸੂਬੇ ਦੇ ਹਾਲਾਤ ਖਰਾਬ ਹੁੰਦੇ ਨੇ, ਤਾਂ ਉਹ ਸਿਰਫ ਪੰਜਾਬ ਦੇ ਹੀ ਹੋਣਗੇ, ਹੋਰ ਕਿਸੇ ਸੂਬੇ ਦੇ ਨਹੀਂ ਹੋਣਗੇ। ਤੇ ਫਿਰ ਅਸੀਂ ਕਿਸ ਨੂੰ ਮੂਰਖ ਬਣਾਉਣਾ ਚਾਹ ਰਹੇ ਹਾਂ? ਕਿ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਾ ਚਾਹ ਰਹੇ ਹਾਂ ਜਾਂ ਕਿਸੇ ਹੋਰ ਨੂੰ? ਨੁਕਸਾਨ ਕਿਸ ਦਾ ਹੋ ਰਿਹਾ? ਨੁਕਸਾਨ ਵੀ ਸਿਰਫ ਔਰ ਸਿਰਫ ਪੰਜਾਬ ਦਾ ਹੋ ਰਿਹਾ। ਸੋ ਅਪੀਲ ਕਰਦੇ ਹਾਂ ਕਿਸਾਨਾਂ ਨੂੰ ਕਿ ਤੁਸੀਂ ਸੋਚੋ, ਸਮਝੋ ਕਿ ਤੁਹਾਡਾ ਫਾਇਦਾ ਕਿਸ ਵਿੱਚ ਹੈ। ਤੁਹਾਡਾ ਫਾਇਦਾ ਸੂਬਾ ਸਰਕਾਰ ਨੂੰ ਉਲਝਾ ਕੇ ਇਸ ਅੰਦੋਲਨ ਨੂੰ ਕਿਸੇ ਹੋਰ ਦਿਸ਼ਾ ਵਿੱਚ ਲੈ ਕੇ ਜਾਣ ਵਿੱਚ ਹੈ, ਜਾਂ ਜਿਹੜਾ ਇੱਕ ਸਾਲ ਤੋਂ ਚੱਲ ਰਿਹਾ ਅੰਦੋਲਨ ਹੈ ਤੇ ਉਸ ਦੇ ਵਿੱਚ ਜੋ ਹੁਣ ਗੱਲਬਾਤ ਸ਼ੁਰੂ ਹੋ ਚੁੱਕੀ ਹੈ, ਉੱਥੋਂ ਕੋਈ ਹੱਲ ਲੱਭਣ ਦਾ ਜਾਂ ਉੱਥੋਂ ਕਿਸੇ ਨਤੀਜੇ ਤੇ ਪਹੁੰਚਣ ਦੇ ਵਿੱਚ ਹੈ। ਫਾਇਦਾ ਕਿਸਾਨਾਂ ਨੇ ਦੇਖਣਾ ਹੈ ਕਿ ਉਹਨਾਂ ਦਾ ਕਿਸ ਵਿੱਚ ਹੈ, ਤੇ ਫੈਸਲਾ ਵੀ ਕਿਸਾਨਾਂ ਨੇ ਹੀ ਕਰਨਾ ਹੈ। ਅਸੀਂ ਤਾਂ ਸਿਰਫ ਤੱਥਾਂ ਨੂੰ ਤੁਹਾਡੇ ਸਾਹਮਣੇ ਰੱਖ ਸਕਦੇ ਹਾਂ, ਪੇਸ਼ ਕਰ ਸਕਦੇ ਹਾਂ। ਬਾਕੀ ਤੁਹਾਡੀ ਆਪਣੀ ਸਮਝ ਹੈ ਕਿ ਤੁਸੀਂ ਆਪਣੀ ਸਮਝ ਦੇ ਨਾਲ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਹੋ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਐਕਸ਼ਨ ਜਿਹੜਾ ਹੈ ਉਹ ਕਰਨ ਜਾ ਰਹੇ ਹੋ। ਉਮੀਦ ਕਰਦੇ ਹਾਂ ਤੁਸੀਂ ਸਹੀ ਦਾ ਸਾਥ ਦਿਓਗੇ, ਸਮਝਦਾਰੀ ਨਾਲ ਕੰਮ ਲਓਗੇ ਤੇ ਸੋਚ ਸਮਝ ਕੇ ਕਿਸੇ ਨਤੀਜੇ ਤੇ ਪਹੁੰਚੋਗੇ। ਇਸੇ ਉਮੀਦ ਦੇ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।